ਸਾਥੀਓ, ਆ ਦੇਖੋ, ਉਹ ਨਾ ਤੁਹਾਨੂੰ ਦਿਖਾ ਰਿਹਾ ਅੱਜ, ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ ਆ ਸਾਡੇ ਸਰਦਾਰ ਸਾਹਿਬ ਸੋਨੂ ਜੀ, ਇਹਨਾਂ ਨੇ ਦੱਸਿਆ ਕਿ ਉਹ ਦੂਰ ਇੱਕ ਸੈਂਟਰ ਦੇ ਵਿੱਚ ਸੀਵਰੇਜ ਆ। ਇਹਨਾਂ ਨੇ ਦੇਖਿਆ ਕਿ ਉਸ ਸੀਵਰੇਜ ਦਾ ਢੱਕਣ ਜਿਹੜਾ ਵਿੱਚ ਡਿੱਗ ਗਿਆ ਤੇ ਹੁਣ ਦੇਖੋ ਕਿ ਉਹ ਪੱਥਰ, ਇਹ ਰੋਜ਼ ਬਹੁਤ ਸੇਵਾ ਕਰਦੇ ਆ ਸਰਦਾਰ ਸਾਹਿਬ ਜੀ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਉਹ ਦੇਖੋ, ਉਹ ਪੱਥਰ ਉਠਾ ਕੇ ਇਹ ਜਿੱਥੇ ਉਹ ਪਰੇ ਪਰਲੀ ਸਾਈਡ
ਨਹੀਂ ਜੀ, ਤਾਂ ਥੋੜੀ
ਤੇ ਉਹ ਦੇਖੋ ਉੱਥੇ ਸੀਵਰੇਜ ਆ, ਸੀਵਰੇਜ ਦਾ ਢੱਕਣ ਜਿਹੜਾ ਵਿੱਚ ਡਿੱਗ ਪਿਆ। ਜੈਨ ਕਲੋਨੀ ਰਾਹੋਂ ਰੋਡ ਦੇ ਬਾਹਰ ਖੜੇ ਹੋ ਸਾਥੀਓ ਤੁਸੀਂ। ਸਾਡੇ ਸੋਨੂ ਜੀ ਸੇਵਾ ਕਰਦੇ ਹੋਏ ਤੇ ਆਪਣੀ ਗੱਲ ਵੀ ਉਹ ਦੱਸਣਗੇ ਆ ਕੇ।
ਸੀਵਰੇਜ ਦੇ ਉਹ ਦਿੱਤੇ ਹੋਏ ਆ, ਥੈਲੇ ਦਿੱਤੇ ਹੋਏ ਆ। ਮੈਂ ਤਿੰਨ ਦਿਨ ਚਾਰ ਦਿਨ ਪਹਿਲਾਂ ਦੇਖਿਆ ਚੀਰਵਾਲ ਵਾਲਿਆਂ ਦੇ ਕੋਲ, ਚੀਰਵਾਲ ਸਪੇਅਰ ਪਾਰਟ ਵਾਲੇ ਆ, ਉੱਥੇ ਥੈਲੇ ਦਿੱਤੇ ਹੋਏ ਸੀ, ਉਹ ਕੁਝ ਬਾਹਰ ਵੀ ਪਏ।
ਤੁਸੀਂ ਦੇਖ ਰਹੇ ਹੋ ਰਾਹੋਂ ਰੋਡ,
ਹੋਰ ਕਿਤੇ ਉੱਚਾ ਥੈਲੇ ਦਿੱਤੇ ਤਾਂ ਹੀ ਹੈ।
ਰਾਹੋਂ ਰੋਡ ਦੇ ਆ ਹਾਲਾਤ ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਐਮਐਲਏ ਲੁਧਿਆਣਾ ਪੂਰਬੀ ਅਤੇ ਕੌਂਸਲਰ। ਹਾਂਜੀ ਸੋਨੂ ਜੀ, ਦੋ ਮਿੰਟ ਲਈ ਇੱਧਰ ਆਇਓ ਪਲੀਜ਼। ਰੋਜ਼ ਤੁਸੀਂ ਬਹੁਤ ਸੇਵਾ ਕਰਦੇ ਹੋ, ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਤੁਸੀਂ ਚੜ੍ਹ ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਥੋੜ੍ਹਾ ਜਿਹਾ ਪਿੱਛੇ ਹੋ ਜਾਓ ਉੱਥੇ।
ਆਇਆ
ਅੰਕਲ, ਕੀ ਕਹਿਣਾ ਚਾਹੁੰਦੇ ਹੋ ਤੇ ਆਹ ਹਾਲਾਤ ਬਾਰੇ? ਜਿਹੜਾ ਬਾਰਿਸ਼ ਤਾਂ ਮੈਨੂੰ ਲੱਗਦਾ ਇੰਨੀ ਪੈਂਦੀ ਨਹੀਂ ਹੈਗੀ।
ਬਾਰਿਸ਼ ਨਹੀਂ, ਇਹ ਤਾਂ ਸੀਵਰੇਜ ਦੇ ਵਿੱਚ ਉਹਨਾਂ ਨੇ ਅੱਗੇ ਥੈਲੇ ਦਿੱਤੇ ਹੋਏ ਆ, ਪਾਣੀ ਅੱਗੇ ਨਹੀਂ ਜਾਣ ਦਿੰਦੇ ਹੈਗੇ। ਇਹ ਸਭ ਚਾਲ ਆ ਇੱਕ।
ਅੱਛਾ ਜੀ, ਓਕੇ।
ਉਹ ਸੀਵਰੇਜ ਦੇ ਪਾਣੀ ਅੱਗੇ ਜਾਵੇ ਤਾਂ ਪਾਣੀ ਇੱਥੇ ਨਿਕਲਦਾ ਹੀ ਨਹੀਂ। ਅੱਜ ਥੈਲੇ ਕੱਢ ਲੈਣ ਉੱਥੇ, ਅੱਗੇ ਪਾਣੀ ਜਾਵੇ ਅੱਗੇ ਤੇ ਪਾਣੀ ਨਿਕਲਦਾ ਹੀ ਨਹੀਂ।
ਨਹੀਂ, ਇਹ ਥੈਲੇ ਤੁਸੀਂ ਕਹਿੰਦੇ ਦਿੱਤੇ, ਦਿੰਦਾ ਕੌਣ ਆ ਥੈਲੇ?
ਇਹ ਸਾਰੇ ਰਲੇ ਮਿਲੇ ਹੀ ਆ ਵਿੱਚ ਹੀ ਜਿਹੜੇ ਹੈਗੇ ਠੇਕੇਦਾਰ,
ਠੀਕ ਆ, ਨਹੀਂ ਉਹ ਠੀਕ ਆ, ਬਿਲਕੁਲ ਥੈਲੇ ਦਿੱਤੇ ਆ। ਤੇ ਜਿਹੜਾ ਮੌਜੂਦਾ ਕੌਂਸਲਰ ਆ ਜਾਂ ਐਮਐਲਏ ਆ, ਇਹਨਾਂ ਕੋਲ ਟੈਕਨੀਕਲ ਸਟਾਫ ਆ ਕਾਰਪੋਰੇਸ਼ਨ ਵਿੱਚ, ਉਹਨਾਂ ਨੂੰ।
ਉਹ ਇਹ ਸਭ ਸਭ ਰਲੀ ਮਿਲੀ ਆ। ਇਹ ਕੁਛ ਨਹੀਂ, ਕੋਈ ਨਹੀਂ ਕਿਸੇ ਦਾ ਸੁਣਦਾ। ਜੇ ਹੁਣ ਕਢਾਓ ਥੈਲੇ, ਜੇ ਸਵੇਰੇ ਨਾ ਪਾਣੀ ਸਾਫ਼ ਹੋਇਆ ਤਾਂ ਤਾਂ ਗੱਲ।
ਅੱਛਾ ਜੀ,
ਹਾਂ,
ਮਤਲਬ ਕਹਿਣ ਦਾ ਕਿ ਆ ਜਿਹੜਾ ਪਾਣੀ ਇੱਥੇ ਡੰਪ ਹੋ ਰਿਹਾ।
ਇਹ ਇੱਥੇ ਇੱਥੇ ਹੀ ਕਿਉਂ ਨਿਕਲਦਾ, ਅੱਗੇ ਕਿਉਂ ਨਹੀਂ ਨਿਕਲਦਾ? ਇੱਥੇ ਹੀ ਕਿਉਂ ਨਿਕਲਦਾ ਇੰਨੇ ਏਰੀਏ 'ਚ, ਅੱਗੇ ਕਿਉਂ ਨਹੀਂ ਨਿਕਲਦਾ?
ਠੀਕ ਆ, ਅੱਗੇ ਕਿਉਂ ਨਹੀਂ ਸੀਵਰੇਜ ਦੇ ਵਿੱਚੋਂ ਪਾਣੀ ਨਿਕਲ ਰਿਹਾ ਜਿਹੜਾ।
ਆਇਓ।
ਇਹ ਸੀਵਰੇਜ ਦੇ ਅੱਗੇ ਥੈਲੇ ਲਾਏ ਹੋਏ ਆ।
ਸੋਨੂ ਜੀ, ਆ ਤੁਸੀਂ ਕਰਕੇ ਆਏ ਹੋ, ਉੱਥੇ ਲਗਾ ਕੇ ਆਏ ਹੋ, ਕੀ ਸੀਗਾ ਉੱਥੇ, ਪ੍ਰੋਬਲਮ ਕੀ ਆ?
ਉੱਥੇ ਭਾਈ ਸੀਵਰੇਜ ਦਾ ਢੱਕਣ ਖੁੱਲਾ, ਦੁਪਹਿਰੇ ਟੁੱਟ ਗਿਆ, ਵਿੱਚ ਗਿਰ ਗਿਆ।
ਅੱਛਾ ਜੀ,
ਉੱਥੇ ਕੁਝ ਵੀ ਹਾਦਸਾ ਹੋ ਸਕਦਾ ਵਾ, ਜਾਨੀ ਮਾਲੀ ਨੁਕਸਾਨ ਕੋਈ ਹੋ ਸਕਦਾ ਵਾ, ਤਾਂ ਕਰਕੇ ਉੱਥੇ ਪੂਰੇ ਪੱਥਰ ਲੱਗ ਗਏ।
ਠੀਕ ਆ, ਤਾਂ ਕਰਕੇ ਠੀਕ ਆ। ਤੁਸੀਂ ਕਹਿੰਦੇ ਸੀਗੇ ਵੀ ਇੱਥੇ ਨੁਮਾਇੰਦੇ ਆਉਂਦੇ ਰਹਿੰਦੇ, ਕੋਈ ਕੋਈ ਗੱਲ ਨਹੀਂ ਸੁਣ ਰਿਹਾ।
ਨਹੀਂ ਜੀ, ਕੋਈ ਸੁਣਵਾਈ ਨਹੀਂ ਹੈਗੀ।
ਅੱਛਾ ਜੀ।
ਸੁਣਵਾਈ ਕੋਈ ਨਹੀਂ।
ਤੇ ਲੋਕਲ ਦੁਕਾਨਦਾਰ ਜਿਹੜੇ ਆ, ਉਹ ਕੋਈ ਰਹਿ ਕੋਈ ਕੁਛ ਐਜੀਟੇਸ਼ਨ ਵਗੈਰਾ ਕੁਛ ਕਰਨ ਨੂੰ ਤਿਆਰ ਨਹੀਂ?
ਉਹ ਤਾਂ ਹੁਣ ਹੀ ਦੁਕਾਨਦਾਰ ਆਪ ਸਾਰੇ ਫਸੇ ਹੋਏ ਨੇ।
ਧਰਨੇ ਦੇਣਗੇ, ਹੋਰ ਕੀ ਆ।
ਅੱਛਾ ਜੀ।
ਬਾਕੀ ਤੁਸੀਂ ਕੈਮਰਾਮੈਨ ਨੂੰ ਅੱਗੇ ਦਿਖਾਓ ਥੋੜ੍ਹਾ।
ਸਾਥੀਓ, ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ, ਆਵਾਜ਼ ਹੱਕ ਸੱਚ ਦੀ। ਤੇ ਆਪਾਂ ਅੱਜ ਚੌਥੇ ਪੰਜਵੇਂ ਦਿਨ ਲਾਈਵ ਲਗਾਤਾਰ, ਅੱਜ ਲਾਈਵ ਨਹੀਂ ਪਾਉਣਾ ਆਪਾਂ, ਅੱਜ ਆਪਾਂ ਚੈਨਲ ਤੇ ਪਾਵਾਂਗੇ ਆਪਣੇ, ਕਿ ਤਾਂ ਜੋ ਸਰਕਾਰ ਨੂੰ, ਕੌਂਸਲਰ ਔਰ ਇਸ ਏਰੀਏ ਦੇ ਐਮਐਲਏ ਲੁਧਿਆਣਾ ਈਸਟ ਦੇ, ਉਹਨਾਂ ਤੱਕ ਇਹ ਪਹੁੰਚ ਸਕੇ। ਵੈਸੇ ਅੱਗੇ ਵੀ ਪਹੁੰਚਦੀਆਂ, ਅਸੀਂ ਵੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਬਹੁਤ ਬੁਰਾ ਹਾਲ ਆ ਇਹ ਸੀਵਰੇਜ ਦਾ। ਸਰਦਾਰ ਸਾਹਿਬ ਜੀ ਇੱਕ ਬੋਲੇ ਸੀ, ਉਹ ਕਹਿੰਦੇ ਵੀ ਇੱਥੇ ਸੀਵਰੇਜ ਦੇ ਵਿੱਚ ਬੋਰੀਆਂ ਦਿੱਤੀਆਂ ਹੋਈਆਂ, ਪਾਣੀ ਨੂੰ ਅੱਗੇ ਹੀ ਨਹੀਂ ਜਾਣ ਦਿੱਤਾ ਜਾਂਦਾ, ਰਾਜਨੀਤੀ ਕੀਤੀ ਜਾ ਰਹੀ ਆ। ਤੇ ਇਸ ਜੈਨ ਕਲੋਨੀ ਦੇ ਮੋੜ ਨੂੰ, ਜਿੱਥੇ ਕਿ ਕਦੇ ਵੀ ਕੋਈ ਵੱਡੀ ਦੁਰਘਟਨਾ ਹੋ ਸਕਦੀ ਆ, ਰਾਜਨੀਤੀ ਦਾ ਅਖਾੜਾ ਬਣਾਇਆ ਜਾ ਰਿਹਾ ਉਹਨਾਂ ਦੇ ਕਹਿਣ ਦੇ ਮੁਤਾਬਕ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਤੋਂ, ਦੇਖੋ ਕੁਦਰਤ ਬੜੀ ਬੇਅੰਤ ਆ, ਅਗਰ ਜੇ ਕੋਈ ਐਦਾਂ ਦੀ ਗੰਦੀ ਖੇਡ ਖੇਡ ਰਿਹਾ ਤਾਂ ਕੋਈ ਪਤਾ ਨਹੀਂ ਕਿ ਕਿਹਦਾ ਫੈਮਿਲੀ ਮੈਂਬਰ ਜਾਂ ਕੋਈ ਹੋਰ। ਅਸੀਂ ਸਾਰਿਆਂ ਦੇ ਲਈ ਅਰਦਾਸ ਕਰਦੇ ਹਾਂ ਵੀ ਕੋਈ ਵੀ ਇੱਥੇ ਘਟਨਾ ਵਾਪਰ ਨਾ ਜਾਵੇ, ਕਿਸੇ ਦੇ ਪਰਿਵਾਰ ਦਾ ਮੈਂਬਰ ਦੁਰਘਟਨਾਗ੍ਰਸਤ ਨਾ ਹੋਵੇ। ਇਸ ਕਰਕੇ ਅਸੀਂ ਬਾਰ-ਬਾਰ ਰਾਹਗੀਰਾਂ ਨੂੰ ਵੀਡੀਓ ਪਾ ਕੇ ਸੂਚਿਤ ਕਰਦੇ ਹਾਂ ਹਰ ਰੋਜ਼ ਕਿ ਨਵੇਂ ਆਉਣ ਵਾਲੇ ਰਾਹਗੀਰ ਜੈਨ ਕਲੋਨੀ ਰੋਡ ਦੇ ਉੱਪਰੋਂ ਬੜੇ ਧਿਆਨ ਦੇ ਨਾਲ ਚੱਲਣ। ਜਿਹੜਾ ਮੋੜ ਆ ਜੈਨ ਕਲੋਨੀ ਦਾ, ਅੱਗੇ ਤਾਂ ਸਾਰੇ ਰਾਹੋਂ ਰੋਡ ਬਦਨਾਮ ਸੀ, ਪਰ ਹੁਣ ਇਹ ਬਹੁਤ ਦਿਨਾਂ ਤੋਂ ਜੈਨ ਕਲੋਨੀ ਦਾ ਜਿਹੜਾ ਮੋੜ ਆ, ਤੇ ਇਹ ਕਿਉਂਕਿ ਇੱਥੇ ਰੋਜ਼ ਮਰਰਾ ਕੋਈ ਨਾ ਕੋਈ ਆਟੋ ਪਲਟ ਰਹੇ ਆ। ਉਹ ਤੁਸੀਂ ਪਰਲੀ ਸਾਈਡ ਦੇਖੋਗੇ ਕਿ ਪੂਰਾ ਜਾਮ ਲੱਗ ਗਿਆ ਆ। ਦੇਖੋ, ਇਹ ਇਦਾਂ ਹੀ ਚੁੰਗੀ ਤੱਕ ਜਾਮ ਚਲਾ ਜਾਂਦਾ ਜੀ। ਹਾਂਜੀ, ਤੁਸੀਂ ਵੀ ਇੱਥੇ ਰਹਿੰਦੇ, ਕੀ ਕਹਿਣਾ ਚਾਹੁੰਦੇ ਹੋ ਛੋਟੇ? ਅੜੀ ਆ ਜਾ ਬਈ, ਆ ਜਾ ਵੀ ਛੋਟੇ, ਤੂੰ ਆ ਜਾ। ਇਹ ਕਿੰਨੇ ਦਿਨ ਤੋਂ ਆ ਇਹ ਯਾਰ ਇਹ?
ਕਾਫੀ ਟਾਈਮ ਹੋ ਗਿਆ ਜੀ ਇਹਨਾਂ ਨੂੰ।
ਅੱਛਾ, ਤੇ ਇੱਥੇ ਕਿੰਨੇ ਕੁ ਰੋਜ਼ ਲੰਘਣ ਵਾਲੇ ਡਿੱਗਦੇ ਆ, ਸੱਟਾਂ ਚੋਟਾਂ?
ਹਾਂਜੀ। ਰੋਜ਼ ਗਿਰ ਜਾਂਦੇ ਜੀ, ਕਾਫੀ ਆਟੋ ਪਲਟ ਜਾਂਦੇ, ਅੱਠ ਨੌ ਆਟੋ ਪਲਟ ਗਏ ਜੀ ਅੱਜ ਵੀ। ਅੱਜ ਵੀ ਛੋਟਾ ਹਾਥੀ ਗਟਰ ਦੇ ਵਿੱਚ ਫਸ ਗਿਆ ਸੀਗਾ ਜੀ।
ਅੱਛਾ, ਠੀਕ ਆ, ਠੀਕ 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 ਠੀਕ।
ਹਾਂਜੀ।
ਦੇਖੋ ਸਾਥੀਓ, ਪਰ ਜਾਣ ਵਾਲੇ ਜਿਹੜੇ ਰਾਹਗੀਰ ਆ ਕੰਮ ਤੋਂ ਜਾ ਰਹੇ ਆ, ਉਹ ਗੱਲ ਨਹੀਂ ਕਰਨਾ ਚਾਹੁੰਦੇ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕੀਤਾ ਜਾਵੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਇੱਥੇ ਵਾਪਰ ਨਾ ਜਾਵੇ। ਉਹ ਦੇਖੋ ਜਿੱਦਾਂ ਹੁਣ ਆਪਣੀ ਮਰਜ਼ੀ ਨਾਲ
ਸੀਵਰੇਜ ਟੁੱਟਿਆ ਕਰਕੇ ਉੱਥੇ ਜਾਮ ਲੱਗ ਗਿਆ।
ਜਾਮ ਲੱਗ ਚੁੱਕਾ ਪੂਰਾ, ਕਿਉਂਕਿ ਉਰਲੀ ਸਾਈਡ ਤੋਂ ਕੋਈ ਵੀ, ਆਹ ਦੇਖੋ ਰੋਡ ਖਾਲੀ ਪਿਆ, ਪਰ ਇੱਥੋਂ ਕੋਈ ਵੀ ਸਾਥੀ ਜਿਹੜਾ ਵਾ ਛੋਟਾ ਵਹੀਕਲ ਲੰਘਾਉਣ ਤੋਂ ਡਰਦੇ ਆ। ਉਹਨਾਂ ਨੂੰ ਪਤਾ ਵੀ ਇੱਥੇ ਵੱਡੇ ਵੱਡੇ ਟੋਏ ਆ, ਘਟਨਾ ਵਾਪਰ ਸਕਦੀ ਆ। ਦੇਖੋ ਸਾਥੀ ਨੇ ਵੀਡੀਓ ਬਣਾਈ ਸਵੇਰ ਦੀ, ਇੱਥੇ ਪਲਟ ਗਿਆ ਸੀ, ਇਹਨੂੰ ਸਿੱਧਾ ਕੀਤਾ ਇਹਨਾਂ ਨੇ ਆਟੋ ਨੂੰ,
ਗਟਰ ਦੇ ਵਿੱਚ ਗਿਰਿਆ ਹੋਇਆ।
ਗਟਰ ਦੇ ਵਿੱਚ ਗਿਰਿਆ ਹੋਇਆ। ਆ ਦੇਖੋ ਵੱਡੇ ਵਹੀਕਲ ਤਾਂ ਲੰਘ ਜਾਣਗੇ, ਆ ਦੇਖੋ ਬੱਸ ਲੰਘ ਗਈ, ਪਰ ਤੁਸੀਂ ਦੇਖੋਗੇ ਹੁਣ ਆਹ ਦੇਖੋ ਸਾਡੇ ਪ੍ਰੇਮ ਪ੍ਰੇਮ ਪੈਂਟਰ ਜੀ। ਗੱਲ ਇਹ ਆ ਕਿ ਲੋਕ ਜਿਹੜੇ ਆ ਉਹ ਐਜੀਟੇਸ਼ਨ ਸੰਘਰਸ਼ ਕਰਨ ਦੇ ਲਈ ਤਿਆਰ ਨਹੀਂ, ਤਾਂ ਇਹ ਲੋਕਾਂ ਨੂੰ ਜਿਹੜਾ ਭੁਗਤਣਾ ਪੈ ਰਿਹਾ ਸਾਰਾ ਕੁਝ।